ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਸੀਂ ਸਭ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਅੱਜ ਜਿਹੜੀ ਆਪਣੀ ਵੀਡੀਓ ਆ, ਉਹ ਹੈਗੀ ਆ ਦੁਮਾਲਾ ਟਿਊਟੋਰੀਅਲ ਦੇ ਉੱਤੇ। ਸੋ ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਆਪਣੇ ਜੋ ਵੀ ਤੁਹਾਡੇ ਵਿਚਾਰ ਹੋਣਗੇ ਜ਼ਰੂਰ ਦੱਸਿਓ, ਤੇ ਜੇ ਕੋਈ ਕਮੀ ਪੇਸ਼ੀ ਹੋਏਗੀ ਜਾਂ ਮਤਲਬ ਤੁਹਾਨੂੰ ਕੁਝ ਨਹੀਂ ਪਤਾ ਲੱਗਿਆ ਹੋਏਗਾ, ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਆ। ਤੇ ਜੇ ਕਿਸੇ ਨੂੰ ਕੋਈ ਪੱਲੇ ਦਾ ਕਿਸੇ ਵੀ ਚੀਜ਼ ਦੇ ਰਿਗਾਰਡਿੰਗ ਪੁੱਛਣਾ ਹੋਏਗਾ, ਦਮਾਲਾ ਸਾਹਿਬ ਕਿੰਨਾ ਮੀਟਰ ਆ, ਮੈਂ ਅੱਗੇ ਸਭ ਕੁਝ ਦੱਸਿਆ ਹੋਇਆ ਹੈ। ਤੇ ਇਸ ਤੋਂ ਇਲਾਵਾ ਵੀ ਜੇ ਕੁਝ ਵੀ ਤੁਹਾਡੇ ਮਨ 'ਚ ਵਿਚਾਰ ਆਏਗਾ, ਤੁਸੀਂ ਮੈਨੂੰ ਪੁੱਛ ਸਕਦੇ ਆ ਵੀਡੀਓ ਦੇ ਅਕੋਰਡਿੰਗ। ਜੇ ਇਸ ਤੋਂ ਇਲਾਵਾ ਤੁਸੀਂ ਕੁਝ ਹੋਰ ਚਾਹੁੰਦੇ ਹੋਵੋਗੇ ਕਿ ਇਸ ਪ੍ਰਕਾਰ ਦੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਈ ਜਾਵੇ, ਤੇ ਤੁਸੀਂ ਉਹ ਵੀ ਦੱਸ ਸਕਦੇ ਆ। ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹਾਂ ਕਿ ਜਦੋਂ ਆਪਣੇ ਪੰਜ ਕੇ ਸਬਸਕ੍ਰਾਈਬਰ ਕੰਪਲੀਟ ਹੋ ਗਏ, then ਅਸੀਂ ਇੱਥੇ ਸ਼ੋਰਟ ਮੂਵੀਜ਼ ਵਗੈਰਾ ਸਟਾਰਟ ਕਰਾਂਗੇ। ਬਾਕੀ ਵਲੋਗ ਵਗੈਰਾ ਵੀ ਸਭ ਕੁਝ ਚੱਲਦੇ ਰਹਿਣਗੇ, ਮਤਲਬ ਥੋੜਾ ਹੋਰ ਵਧੀਆ ਚੀਜ਼ਾਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਤੇ ਉਸ ਚੀਜ਼ ਦੇ ਵਿੱਚ ਮੈਂ ਤੁਹਾਡੇ ਸਭ ਲਈ ਇੱਕ ਚੀਜ਼ ਕਹਿ ਲਓ, ਓਪਰਚੁਨਿਟੀ ਕਹਿ ਲਓ, ਤੁਸੀਂ ਕੁਛ ਨਾ ਲਿਖਣ ਦੇ ਬਹੁਤ ਮਾਹਿਰ ਹੁੰਦੇ ਨੇ, ਜਿਵੇਂ ਤੁਹਾਡੇ ਕੋਲ ਕੋਈ ਤੁਹਾਡੇ ਆਪਣੇ ਕਨਸੈਪਟ ਨੇ, ਕੁਝ ਆਪਣੇ ਵਿਚਾਰ ਨੇ ਜੋ ਤੁਸੀਂ ਚਾਹੁੰਦੇ ਹੋ ਕਿ ਦੁਨੀਆ ਦੇ ਸਾਹਮਣੇ ਲੈ ਕੇ ਆਏ ਜਾਣ, ਕਿਉਂਕਿ ਲੋਕਾਂ 'ਚ ਨਾ ਹਿਡਨ ਟੈਲੈਂਟ ਬਹੁਤ ਹੈਗਾ ਵਾ ਜੋ ਕਿ ਸਾਹਮਣੇ ਨਹੀਂ ਆਉਂਦਾ ਹੈਗਾ। ਤੇ ਮੈਂ ਚਾਹੁੰਦੀ ਹਾਂ ਕਿ ਉਹ ਚੀਜ਼ਾਂ ਨੂੰ ਸਾਹਮਣੇ ਲੈ ਕੇ ਆਇਆ ਜਾਵੇ। ਉਹਨਾਂ ਨੂੰ ਇੱਕ ਪਲੇਟਫਾਰਮ ਨਹੀਂ ਮਿਲਦਾ, ਮੈਂ ਚਾਹੁੰਦੀ ਹਾਂ ਕਿ ਉਹਨਾਂ ਨੂੰ ਦਿੱਤਾ ਜਾਵੇ। ਤੇ ਕੁਛ ਇੱਦਾਂ ਰਹੇਗਾ ਕਿ ਤੁ- ਤੁਸੀਂ ਆਪਣੀ ਸਟੋਰੀਜ਼ ਵਗੈਰਾ, ਮਤਲਬ ਅਸੀਂ ਫੈਬ ਦੇ ਮਤਲਬ ਥੋੜ੍ਹੀ ਠੰਡ ਘੱਟ ਜਾਵੇ, ਫੈਬ ਦੇ ਮੰਥ ਦੇ ਵਿੱਚ ਸਟਾਰਟ ਕਰਨ ਲੱਗੇ ਹਾਂ ਸ਼ੂਟ ਵਗੈਰਾ, ਮਤਲਬ ਜਿਹੜੇ ਵੀ ਕਨਸੈਪਟ ਵਗੈਰਾ ਸਾਡੇ ਕੋਲ ਆ ਰਹੇ ਨੇ, ਤੇ ਅਸੀਂ ਉਦੋਂ ਫਿਰ ਹੈ ਨਾ ਜਿਹੜੀ ਸ਼ੋਰਟ ਕਨਸੈਪਟ ਵਗੈਰਾ ਜੋ ਵੀ ਹੋਏਗਾ, ਅਸੀਂ ਉਹ ਸਟਾਰਟ ਕਰਾਂਗੇ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਸਟੋਰੀ ਤੇ ਵੀ ਮੈਂ ਜਾਂ ਮੇਰੀ ਸਾਰੀ ਟੀਮ ਅਸੀਂ ਸ਼ੂਟ ਕਰੀਏ, ਮਤਲਬ ਕਿ ਉਸ ਨੂੰ ਇੱਕ ਸਟੋਰੀ ਦੇ ਥਰੂ ਲੋਕਾਂ ਤੱਕ ਪਹੁੰਚਾਇਆ ਜਾਵੇ ਜੋ ਤੁਸੀਂ ਮੈਸੇਜ ਉਹਨਾਂ ਨੂੰ ਦੇਣਾ ਚਾਹੁੰਦੇ ਹੋ, ਤੁਸੀਂ ਆਪਣੀ ਸਟੋਰੀ ਕਿੱਥੇ ਭੇਜਣੀ ਹੈ ਮੈਂ ਤੁਹਾਨੂੰ ਇਹ ਵੀ ਦੱਸ ਦਿੰਨੀ ਹਾਂ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਆਪਣੀ ਈਮੇਲ ਆਈਡੀ ਦੇ ਦੂੰਗੀ, ਤੁਸੀਂ ਈਮੇਲ ਆਈਡੀ ਤੇ ਡਾਇਰੈਕਟ ਆਪਣੀ ਸਟੋਰੀ ਭੇਜ ਸਕਦੇ ਆ। ਠੀਕ ਆ ਜੀ। ਤੇ ਹੈਲੋ ਹਾਈ ਦੇ ਵਿੱਚ ਸਮਾਂ ਨਾ ਵਿਅਰਥ ਕਰਿਓ। ਜੇ ਤੁਸੀਂ ਆਪਣੀ ਸਟੋਰੀ ਭੇਜਣਾ ਚਾਹੁੰਦੇ, ਤੁਸੀਂ ਡਾਇਰੈਕਟ ਮੈਨੂੰ ਆਪਣੀ ਸਟੋਰੀ ਭੇਜ ਦਿਓ, ਮੈਂ ਰਿਵਰਟ ਜ਼ਰੂਰ ਕਰੂੰਗੀ ਜਦੋਂ ਵੀ ਮੈਂ ਤੁਹਾਡੀ ਸਟੋਰੀ ਪੜ੍ਹੂੰਗੀ, ਦੇਖੂੰਗੀ। ਜਿਨ੍ਹਾਂ ਨੇ ਨਹੀਂ ਵੀ ਇਸ ਚੀਜ਼ ਲਈ ਆਪਣੇ ਆਪ ਕੁਛ ਤਿਆਰ ਕੀਤਾ, ਮਹੀਨਾ ਹੈਗਾ ਤੁਹਾਡੇ ਕੋਲ, ਤੁਸੀਂ ਵਧੀਆ ਤਰੀਕੇ ਨਾਲ ਤਿਆਰ ਕਰ ਸਕਦੇ ਆ। ਆਪਾਂ ਵੀਡੀਓ ਸ਼ੁਰੂ ਕਰਦੇ ਹਾਂ।
ਪਹਿਲਾਂ ਮੈਂ ਕੇਸਾਂ ਦੇ ਵਿੱਚ ਕੰਘਾ ਫੇਰੂੰਗੀ। ਇਹਦੇ ਨਾਲ ਕੀ ਹੋਣ ਹੋਏਗਾ, ਕੇਸ ਸਿੱਧੇ ਹੋ ਜਾਣਗੇ। ਅਤੇ ਮੈਂ ਲੱਕੜ ਦਾ ਕੰਘੇ ਦੀ ਵਰਤੋਂ ਕਰਦੀ ਹਾਂ। ਇਹਦੇ ਨਾਲ ਕੀ ਹੁੰਦਾ ਵਾ, ਜਿਵੇਂ ਆਪਣੇ ਸਿਰ ਦੀ ਕੋਈ ਸਰਕੂਲੇਸ਼ਨ ਹੁੰਦੀ ਹੈ, ਬਲੱਡ ਸਰਕੂਲੇਸ਼ਨ ਵੀ ਵਧੀਆ ਰਹਿੰਦੀ ਹੈ। ਅਤੇ ਇਸ ਲਈ ਮੇਰਾ ਮੰਨਣਾ ਹੈ ਕਿ ਆਪਾਂ ਨੂੰ ਨਾਲੇ ਵੈਸੇ ਵੀ ਮਰਿਆਦਾ ਅਨੁਸਾਰ ਵੀ ਆਪਾਂ ਨੂੰ ਕੰਘਾ ਇਹੀ ਯੂਜ਼ ਕਰਨਾ ਚਾਹੀਦਾ ਹੈ ਜੋ ਕਿ ਲੱਕੜ ਦਾ ਹੁੰਦਾ ਹੈ। ਜਦੋਂ ਵੀ ਤੁਸੀਂ ਕੇਸਾਂ ਦੇ ਵਿੱਚ ਕੰਘਾ ਫੇਰਦੇ, ਇੱਕ ਗੱਲ ਦਾ ਧਿਆਨ ਰੱਖਿਓ ਕਿ ਕੋਈ ਵੀ ਕੇਸ ਨਿਕਲ ਕੇ ਟੁੱਟ ਕੇ ਤੁਹਾਡੇ ਪੈਰਾਂ ਦੇ ਵਿੱਚ ਨਾ ਆਵੇ। ਅਤੇ ਨੀਚੇ ਤੁਸੀਂ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਕੱਪੜਾ ਫਿਰ ਵਿਛਾ ਸਕਦੇ ਆ। ਅਤੇ ਇੱਦਾਂ ਹੈ ਨਾ, ਇੱਕ ਆਪਣੇ ਕੇਸ ਬੜੇ ਅਨਮੋਲ ਹੁੰਦੇ ਆ।
ਹੁਣ
ਅਸੀਂ ਕਰਾਂਗੇ ਜੂੜਾ। ਤੁਸੀਂ ਜੇ ਇਸ ਪ੍ਰਕਾਰ ਤੁਹਾਨੂੰ ਸਹੀ ਲੱਗਦਾ ਵਾ ਕਿ ਤੁਸੀਂ ਜਿੰਨਾ ਪਿੱਛੇ ਜੂੜਾ ਕਰਨਾ ਚਾਹੁੰਦੇ ਹੋ, ਕਿੰਨਾ ਪਿੱਛੇ ਤੁਸੀਂ ਦਮਾਲਾ ਸਾਹਿਬ ਲੈ ਕੇ ਜਾਂਦੇ ਆ, ਉਸ ਪ੍ਰਕਾਰ ਅਸੀਂ ਜੂੜਾ ਕਰ ਲੈਣਾ। ਹੁਣ ਮੈਂ ਸੈਂਟਰ ਦੇ ਵਿੱਚ ਕਰਦੀ ਹਾਂ ਅਤੇ ਉੱਥੇ ਕੇਸ ਲਿਆ ਕੇ ਅਸੀਂ ਫਿਰ ਦਮਾਲਾ ਸਾਹਿਬ ਰੱਖਿਆ। ਠੀਕ ਹੈ ਜੀ। ਜਿੰਨੇ ਤੁਹਾਡੇ ਕੇਸ ਹੋਣਗੇ, ਓਨਾ ਅੱਗੇ ਤੁਸੀਂ ਦਮਾਲਾ ਸਾਹਿਬ ਲੈ ਲੈਣਾ ਆ ਅਤੇ ਬਾਕੀ ਪਿੱਛੇ ਰਹਿਣ ਦੇਣਾ ਆ, ਜਿਵੇਂ ਮੈਂ ਰੱਖਿਆ। ਠੀਕ ਆ।
ਤੇ ਉਸ ਤੋਂ ਬਾਅਦ ਚੋਂ ਕੇਸਾਂ ਦੇ ਆਲੇ ਦੁਆਲੇ ਅਸੀਂ ਦੁਮਾਲਾ ਸਾਹਿਬ ਨੂੰ ਲਪੇਟ ਲੈਣਾ ਆ। ਇਹਦੇ ਨਾਲ ਕੇਸ ਟੁੱਟਣਗੇ ਨਹੀਂ, ਕੇਸਾਂ ਦਾ ਵੀ ਬਚਾਅ ਰਹੇਗਾ। ਤੇ ਆਖੀਰ ਤੱਕ ਜਿੰਨੇ ਦੇਖੋ ਨੀਚੇ ਮੇਰੇ ਕੇਸ ਰਹਿ ਗਏ ਆ ਹਨਾ, ਫਿਰ ਉਹਨਾਂ ਦੇ ਉਹਨਾਂ ਨੂੰ ਵੀ ਮੈਂ ਕਵਰ ਕਰ ਲੂੰਗੀ ਦੁਮਾਲਾ ਸਾਹਿਬ ਦੇ ਥਰੂ। ਹੁਣ ਜਿਹੜਾ ਤੁਸੀਂ ਦੇਖ ਰਹੇ ਕਿ ਮੈਂ Bunga sahib ਸਜਾ ਰਹੀ ਹਾਂ, ਇਹ ਤਕਰੀਬਨ ਪੰਜ ਤੋਂ ਛੇ ਮੀਟਰ ਦੇ ਕਰੀਬ ਹੈ। ਇੱਥੇ ਹੁਣ ਮੈਂ ਇੱਕ ਹੋਰ ਚੀਜ਼ ਆਪ ਜੀ ਨੂੰ ਦੱਸਣਾ ਚਾਹੂੰਗੀ ਕਿ ਕਈ ਲੋਕ ਕੀ ਕਰਦੇ ਨੇ, ਆਪਣਾ ਕੰਘਾ ਵੀ ਸਾਰ ਦਿੰਦੇ ਨੇ। ਤੁਸੀਂ ਇਹਨੂੰ ਆਪਣੇ ਗਾਤਰੇ ਦੇ ਨਾਲ ਵੀ ਲਗਾ ਸਕਦੇ ਆ ਤਾਂ ਕਿ ਤੁਹਾਡੇ ਨਾਲ ਹੀ ਤੁਹਾਡੇ ਕਕਾਰ ਰਹਿਣ, ਕਕਾਰ ਆਪਣੇ ਤੋਂ ਵੱਖ ਨਹੀਂ ਕਰੀਦੇ ਹੁੰਦੇ। ਕਈ ਇੱਥੇ ਪੰਚਕੂਲਾ ਸ਼ਸਤਰ ਦੀ ਵੀ ਵਰਤੋਂ ਕਰਦੇ ਨੇ, ਜੋ ਕਿ ਜੂੜੇ ਦੇ ਵਿੱਚ ਰੱਖੇ ਜਾਂਦੇ ਨੇ ਅਤੇ Bunga sahib ਦੇ ਵਿੱਚ ਸਜਾਏ ਜਾਂਦੇ ਨੇ। ਇਹ ਨਿਹੰਗ ਸਿੰਘਾਂ ਦੀ ਮਰਿਆਦਾ ਵਿੱਚ ਆਉਂਦਾ ਹੈ।
ਇਸ ਦੇ ਨਾਲ
ਨਾਲ ਅਸੀਂ ਕੰਘੇ ਨੂੰ ਡੋਰੀ ਵੀ ਪਾ ਸਕਦੇ ਹਾਂ, ਉਸ ਦਾ ਤਰੀਕਾ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਜਲਦੀ।
ਹੁਣ ਅਸੀਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਨਾਲ ਦੀ ਨਾਲ ਕਿ ਨੀਚੇ ਤੁਸੀਂ ਕੋਈ ਟੇਬਲ ਜਾਂ ਕੋਈ ਵੀ ਹੈ ਨਾ ਸਹੀ ਵਾਲੀ ਚੀਜ਼ ਰੱਖ ਲਓ ਜਿੱਥੇ ਤੁਸੀਂ ਦੁਮਾਲਾ ਸਾਹਿਬ ਨੂੰ ਰੱਖ ਸਕੋ।
ਬਾਕੀ ਦਾ ਦੁਮਾਲਾ ਸਾਹਿਬ ਅੱਗੇ ਕਰ ਲੈਣਾ।
ਜਿਵੇਂ ਮੇਰੇ ਪਿੱਛੇ ਨਾ ਬੈੱਡ ਹੈਗਾ ਤੇ ਮੈਂ ਬੈੱਡ ਦੇ ਉੱਤੇ ਰੱਖਿਆ ਹੋਇਆ ਆ। ਇਹਦੇ ਨਾਲ ਕੀ ਹੋਏਗਾ, ਦੁਮਾਲਾ ਸਾਹਿਬ ਪੈਰਾਂ ਦੇ ਵਿੱਚ ਨਹੀਂ ਪਏਗਾ। ਫਿਰ ਆ ਦੇਖੋ ਉਹੀ ਸੇਮ ਨਾਲ ਨਾਲ ਤੁਸੀਂ ਕਵਰ ਕਰੀ ਜਾਣਾ। ਉਸੇ ਤਰੀਕੇ ਨਾਲ ਬਾਅਦ ਚੋਂ ਇੱਕੋ ਚੀਜ਼ ਜਿਵੇਂ ਪਹਿਲਾਂ ਕੀਤਾ ਨਾ, ਬਸ ਉਹੀ ਆਪਾਂ ਵਾਰ-ਵਾਰ ਚੀਜ਼ ਦੁਹਰਾਈ ਜਾਣੀ ਆ। ਅੱਗਿਓਂ ਪੱਲਾ ਪਿੱਛੇ ਤੇ ਪਿੱਛੋਂ ਅੱਗੇ। ਇਹ ਆਪਣੀ ਮਰਜ਼ੀ ਆ ਕਿ ਅਸੀਂ Bunga sahib ਕਿੰਨਾ ਵੱਡਾ ਰੱਖਣਾ ਆ, ਕੀ ਸਾਈਜ਼ ਰੱਖਣਾ ਆ, ਇਹ ਸਭ ਕੁਝ ਆਪਣੇ ਆਪ ਤੇ ਡਿਪੈਂਡ ਕਰਦਾ ਆ। ਹਮੇਸ਼ਾ ਆਪਾਂ ਨਾ ਅਗਲੇ ਨੂੰ ਜ਼ਿਆਦਾਤਰ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਹਰ ਇੱਕ ਚੀਜ਼ ਕਾਪੀ ਵੀ ਨਹੀਂ ਕੀਤੀ ਜਾ ਸਕਦੀ ਹੈ ਨਾ। ਬੰਦੇ ਦੀ ਕੁਛ ਆਪਣੀ ਪਹਿਚਾਣ ਜਿਵੇਂ ਕਹਿ ਲਓ, ਸਾਨੂੰ ਕੋਈ ਪਸੰਦ ਜ਼ਰੂਰ ਹੁੰਦਾ ਪਰ ਆਪਾਂ ਉਹਦਾ ਫੇਸ ਤੇ ਨਹੀਂ ਰੱਖ ਸਕਦੇ ਹੈ ਨਾ। ਇਸ ਕਰਕੇ ਕੁਛ ਚੀਜ਼ਾਂ ਸਾਡੀਆਂ ਆਪਣੀਆਂ ਹੁੰਦੀਆਂ, ਅਸੀਂ ਆਪ ਬਣਾਉਣੀਆਂ ਹੁੰਦੀਆਂ ਆ। ਤੇ ਆਹ ਫਿਰ ਅਸੀਂ ਪੱਲਾ ਅੜਾ ਲੈਣਾ ਪਿੱਛੇ। ਹੁਣ ਅਸੀਂ ਫਿਰ ਤੋਂ Bunga sahib ਸਜਾਉਣ ਲੱਗੇ ਹਾਂ, ਠੀਕ ਆ। ਆਹ ਪੱਲਾ ਫੜਿਆ, ਹਮੇਸ਼ਾ ਜਿਹੜਾ ਦੇਖੋ ਸੀਨ ਵਾਲਾ ਪੱਲਾ ਹੁੰਦਾ ਨਾ, ਇਹਨੂੰ ਅਸੀਂ ਨੀਚੇ ਰੱਖਣਾ ਹੁੰਦਾ ਆ, ਠੀਕ ਹੈ, ਕਿਉਂਕਿ ਜਦੋਂ ਇੱਧਰੋਂ ਪੱਲਾ ਆਉਣਾ ਨਾ, ਤੇ ਜੇ ਪਹਿਲਾ ਪੱਲਾ ਆ ਵੀ ਰਿਹਾ ਤੇ ਸੀਨ ਵਾਲਾ ਆਵੇ, ਠੀਕ ਹੈ। ਸੀਨ ਵਾਲਾ ਮਤਲਬ ਕਿ ਇਹ ਚੀਜ਼ ਪਲੇਨ ਹੁੰਦੀ ਆ, ਤੇ ਦੂਸਰਾ ਸਾਡਾ ਹੁੰਦਾ ਜਿਹੜਾ ਕੱਟ ਹੁੰਦਾ ਆ, ਕਿਉਂਕਿ ਮੈਂ ਸੰਪੂਰਨ ਦਸਤਾਰ ਨਹੀਂ ਸਜਾਉਂਦੀ ਹੈਗੀ। ਹੁਣ ਕਈ ਜਣੇ ਇੱਥੇ ਕਹਿਣਗੇ ਕਿ ਬਈ ਸੰਪੂਰਨ ਦਸਤਾਰ ਨਹੀਂ ਸਜਾਉਂਦੇ, ਮਰਿਆਦਾ ਹੈ ਜਿੱਦਾਂ ਵੀ ਹਨਾ। ਇਹ ਨਿਹੰਗ ਸਿੰਘਾਂ ਦੀ ਮਰਿਆਦਾ ਹੈ ਕਿ ਸੰਪੂਰਨ ਦਸਤਾਰ ਸਜਾਉਣੀ ਆ। ਤੇ ਹੋਰ ਵੀ ਬੜੇ ਜਥੇਬੰਦੀਆਂ ਹੈਗੀਆਂ ਨੇ, ਠੀਕ ਹੈ। ਤੇ ਆਪਾਂ ਇਸ ਮੁੱਦੇ ਦੇ ਉੱਤੇ ਨਾ ਬਹਿਸੀਏ, ਨਾ ਲੜੀਏ। ਮੇਰਾ ਥੋੜ੍ਹਾ ਬੈਕ ਦੀ ਪ੍ਰੋਬਲਮ ਆ, ਥੋੜ੍ਹਾ ਸਿਰ 'ਚ ਵੀ ਪ੍ਰੋਬਲਮ ਆ, ਤੇ ਜਿਹਦੇ ਕਰਕੇ ਮੈਂ ਜ਼ਿਆਦਾ ਨਹੀਂ ਟਾਈਟ ਬੰਨ੍ਹ ਸਕਦੀ, ਪਰ ਟਾਈਟ ਮੇਰਾ ਹੁੰਦਾ ਆ, ਮਤਲਬ ਜ਼ਿਆਦਾ ਦੇਰ। ਮੈਂ ਪਹਿਲਾਂ ਵੀ ਸੰਪੂਰਨ ਦਸਤਾਰ ਸਜਾਉਂਦੀ ਰਹੀ ਹਾਂ, ਬਟ ਉਹ ਥੋੜ੍ਹਾ ਜ਼ਿਆਦਾ ਹੈਵੀ ਹੋ ਜਾਂਦਾ ਸੀ, ਤੇ ਇਸ ਕਰਕੇ ਮੈਂ ਫਿਰ ਵਿੱਚੋਂ ਜੇ ਬੰਦ ਕਰ ਦਿੱਤਾ ਸੀ। ਤੇ ਮੈਂ ਫਿਲਹਾਲ ਇਹ ਸਿੰਗਲ ਹੀ ਸਜਾਉਂਦੀ ਹਾਂ, ਤੇ ਜ਼ਿਆਦਾਤਰ ਵੀ ਮੈਂ ਸਿੰਗਲ ਹੀ ਸਜਾਉਂਦੀ ਹਾਂ। ਤੇ ਆਪਾਂ ਛੋਟੇ ਛੋਟੇ ਮੁੱਦੇ ਤੇ ਹਨਾ ਨਾ ਉਹ ਕਰਿਆ ਕਰੀਏ।
ਜਿਹੜੀ ਚੀਜ਼ ਮੇਨ ਆਪਾਂ ਜੋ ਉੱਥੇ ਕਰਨਾ ਹੈ ਉਹ ਤੇ ਕਰ ਲਈਏ। ਤੇ ਠੀਕ ਹੈ, ਆਹ ਵਾਲਾ ਸੀਨ ਵਾਲਾ ਲਿਆ, ਇਹਨੂੰ ਰੱਖਿਆ ਉੱਪਰ, ਠੀਕ ਆ। ਆ ਬਾਕੀ ਪੱਲਾ ਇਹਨੂੰ ਰੱਖਿਆ ਇਹਦੇ ਵਿੱਚ, ਮਤਲਬ ਇਹਨੂੰ ਨਾ ਇਹਦੇ ਵਿੱਚ ਅੜਾ ਲੈਣਾ ਕਹਿ ਲਓ ਪੰਜਾਬੀ ਭਾਸ਼ਾ, ਮੈਂ ਸਿੱਧੀ ਸਿੱਧੀ ਬੋਲਦੀ ਆ। ਤੇ ਇਹਨੂੰ ਇਹਦੇ ਪਿੱਛੇ ਤੁਸੀਂ ਪੱਲੇ ਦੇ ਵਿੱਚ ਰੱਖ ਲੈਣਾ, ਠੀਕ ਆ। ਲੜ ਨੂੰ ਲੜ ਦੇ ਵਿੱਚ ਹੀ ਰੱਖ ਲੈਣਾ। ਇੱਥੋਂ ਫਿਰ ਅਸੀਂ ਇੱਕ ਆਹ ਲੜ ਦੇ ਨਾਲ ਜਿਹੜਾ ਆਪਾਂ ਪਿੱਛੇ ਕੀਤਾ ਹਨਾ, ਉੱਤੇ ਪੱਲਾ ਰੱਖਿਆ, ਉਹਨੂੰ ਕਵਰ ਕਰ ਲਾਂਗੇ। ਮੇਰੇ ਪਿੱਛੇ ਬਹੁਤ ਗੱਡੀਆਂ ਦੀ ਆਵਾਜ਼ ਆਉਂਦੀ, ਸਾਡੀ ਸੜਕ ਬਹੁਤ ਚੱਲਦੀ ਆ ਤੇ ਆਵਾਜ਼ ਵੈਸੇ ਤੇ ਆਉਂਦੀ ਹੋਊਗੀ ਤੁਹਾਨੂੰ। ਫਿਰ ਇੱਕ ਪੱਲਾ ਲਿਆ ਕੇ ਨਾ ਅਸੀਂ ਪਹਿਲੋਂ ਆਹ ਚੀਜ਼ ਨੂੰ ਟਾਈਟ ਕਰ ਲੈਣਾ ਹੈ। ਕਈ ਜਾਣੇ ਹਨਾ ਦੋ ਗੋਲ ਦਸਤਾਰ ਦਾ ਵੀ ਟਿਊਟੋਰੀਅਲ ਕਹਿੰਦੇ ਸੀ, ਤੇ ਇਸ ਤੋਂ ਬਾਅਦ ਚੋਂ ਮੈਂ ਕੋਸ਼ਿਸ਼ ਕਰੂੰਗੀ, ਠੀਕ ਆ, ਕਿ ਮੈਂ ਗੋਲ ਦਸਤਾਰ ਦਾ ਵੀ ਪਾ ਦੇਵਾਂ। ਤੇ ਜਿਹੜੇ ਮੈਨੂੰ ਕਹਿੰਦੇ ਆ ਨਾ ਕਿ ਸੰਪੂਰਨ ਦਸਤਾਰ ਦਾ ਵੀ ਲੈ ਕੇ ਆਓ ਕਿ ਉਹ ਕਿਵੇਂ ਸਜਾਉਂਦੀ ਆ, ਤੇ ਉਹਦਾ ਵੀ ਮੈਂ ਲੈ ਕੇ ਆਉਂਗੀ, ਬਟ ਕੁਝ ਸਮੇਂ ਬਾਅਦ, ਜਦੋਂ ਮਹਾਰਾਜ ਨੇ ਕਿਰਪਾ ਕੀਤੀ, ਥੋੜ੍ਹਾ ਮੇਰਾ ਸਿਸਟਮ ਸਹੀ ਹੋ ਗਿਆ। ਚਲੋ ਵੈਸੇ ਤੇ ਚੜ੍ਹਦੀ ਕਲਾ ਹੀ ਆ। ਮੈਂ ਇੱਦਾਂ ਕਰਦੀ ਹੁੰਦੀ ਹਾਂ ਕਿ ਜਿਹੜਾ ਬੁੰਗਾ ਸਾਹਿਬ ਦਾ ਹਨਾ ਜਿਹੜਾ ਲੜ ਮੈਂ ਪਿੱਛੇ ਸੁੱਟਿਆ ਨਾ, ਉਹਨੂੰ ਪਹਿਲਾਂ ਮੈਂ ਇੱਕ ਵਾਰੀ ਪਲੇਨ ਕਰਕੇ ਉਹਨੂੰ ਟਾਈਟ ਕਰਕੇ ਇੱਕ ਵਾਰੀ ਸਫਾਈ ਲੈ ਆਵਾਂ, ਠੀਕ ਆ। ਮੇਰੀ ਆਦਤ ਵਾ, ਮੈਂ ਥੋੜ੍ਹਾ ਪਿੱਛੇ ਨੂੰ ਸਜਾਉਂਦੀ ਹਾਂ। ਕਈ ਦਮਾਲਾ ਸਿੱਧਾ ਸਜਾਉਣਾ ਪਸੰਦ ਕਰਦੇ ਆ, ਕਈ ਥੋੜ੍ਹਾ ਪਿੱਛੇ ਸਜਾਉਣਾ ਪਸੰਦ ਕਰਦੇ, ਕਈ ਬਹੁਤਾ ਪਿੱਛੇ ਸਜਾਉਂਦੇ ਆ। ਇਹ ਆਪਣੀ ਇੱਛਾ ਵਾ ਕਿ ਅਸੀਂ ਕਿਸ ਤਰੀਕੇ ਨਾਲ ਸਜਾਉਣਾ ਆ। ਫਿਰ ਹੌਲੀ ਹੌਲੀ ਅਸੀਂ ਉੱਪਰੋਂ ਉੱਪਰ ਲੈ ਕੇ ਜਾਈ ਜਾਣੇ ਲੜ, ਅੱਗਿਓਂ ਪਿੱਛੇ, ਪਿੱਛੋਂ ਅੱਗੇ। ਇਹ ਤੁਹਾਡੀ ਮਰਜ਼ੀ, ਤੁਸੀਂ ਜਿੰਨਾ ਬੁੰਗਾ ਵੱਡਾ ਕਰਨਾ ਚਾਹੁੰਦੇ ਹੋ, ਠੀਕ ਆ, ਉਸ ਅਕੋਰਡਿੰਗ ਤੁਸੀਂ ਉਹਨੂੰ ਕਰ ਸਕਦੇ ਆ। ਤੇ ਮੈਂ ਇਸ ਤੋਂ ਬਾਅਦ ਚ ਵਰਤੋਂ ਕਰੂੰਗੀ ਕੇਸਰੀ ਦਮਾਲਾ ਸਾਹਿਬ ਦੀ, ਕਿਉਂਕਿ ਪਿੱਛੇ ਮੇਰੇ ਨਾ ਨੀਲੇ ਪੜਦੇ ਆ, ਤੇ ਪਹਿਲਾਂ ਵੀ ਮੈਂ ਇੱਥੇ ਵੀਡੀਓ ਜਿਹੜੀ ਬਣਾਈ ਸੀ ਤੇ ਬਾਅਦ ਚ ਕਹਿੰਦੇ ਸੀ ਕਿ ਉਹ ਲੜ ਕਲੀਅਰ ਨਹੀਂ ਆਉਂਦੇ, ਤੇ ਇੱਕ ਤੇ ਲਾਈਟ ਕਰਕੇ ਨੀਲਾ ਨੀਲਾ ਨਾ ਵੇਖੋ ਸੇਮ ਹੋ ਜਾਂਦਾ, ਬੜੀ ਮੁਸ਼ਕਲ ਲੜ ਦਿਖਾਣੇ ਪੈਂਦੇ ਆ। ਇਸ ਕਰਕੇ ਮੈਂ ਸੋਚਿਆ ਇਸ ਵਾਰੀ ਕਿ ਮੈਂ ਕੇਸਰੀ ਦਮਾਲਾ ਸਾਹਿਬ ਦੀ ਵਰਤੋਂ ਕਰੂੰਗੀ, ਜਿਹਦੇ ਨਾਲ ਕੀ ਹੋਏਗਾ, ਤੁਹਾਨੂੰ ਲੜ ਵੀ ਕਲੀਅਰਲੀ ਪਤਾ ਲੱਗ ਜਾਣਗੇ। ਬਾਕੀ ਜੋ ਗੁਸਤਾਖੀ ਹੋਏਗੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬਸ ਹੁਣ ਮੇਰਾ ਇਹ ਆਖਰੀ ਲੜ ਰਹਿ ਗਿਆ ਆ ਬੁੰਗਾ ਸਾਹਿਬ ਦਾ, ਤੇ ਬੁੰਗਾ ਸਾਹਿਬ ਆਪਾਂ ਸਜਾ ਲਿਆ। ਇਸ ਤੋਂ ਬਾਅਦ 'ਚ ਹੁਣ ਆਪਾਂ ਦਸਤਾਰ ਸਜਾਵਾਂਗੇ। ਜਿਹੜਾ ਸਾਡਾ ਆਖਰੀ ਲੜ ਰਹਿ ਜਾਣਾ ਨਾ, ਉਹਨੂੰ ਆਪਾਂ ਇਹਦੇ ਵਿੱਚ ਵਾੜ ਲਈਦਾ ਆ, ਠੀਕ ਆ ਜੀ। ਬੁੰਗਾ ਸਾਹਿਬ ਤੇ ਆਪਾਂ ਸਜਾ ਲਿਆ ਆ।
ਹੁਣ ਜਿਹੜਾ ਤੁਸੀਂ ਇਹ Bunga sahib ਸਜਿਆ ਦੇਖ ਰਹੇ ਆ, ਇਹ ਤਕਰੀਬਨ ਛੇ ਤੋਂ ਸੱਤ ਮੀਟਰ ਦੇ ਕਰੀਬ ਹੈ ਤੇ ਕੱਪੜਾ ਇਸ ਦਾ ਵੀ ਐਫ ਚੁਹੱਤਰ ਹੈ। ਇਹ ਮੇਰਾ ਡੇਲੀ ਬੇਸ ਦੁਮਾਲਾ ਸਾਹਿਬ ਹੈ, ਮੈਂ ਇਸੇ ਤਰੀਕੇ ਨਾਲ ਤੇ ਇੰਨਾ ਹੀ ਸਜਾਉਂਦੀ ਹਾਂ।
ਜੇ ਤੁਹਾਨੂੰ ਵਧੀਆ ਲੱਗਦਾ ਹੈ ਇਹ ਤਰੀਕਾ ਕਹਿ ਲਓ ਜਾਂ ਦੁਮਾਲਾ ਸਾਹਿਬ ਜਾਂ ਕੁਝ ਵੀ, ਤੇ ਇਹਨੂੰ ਅੱਗੇ ਵੀ ਸ਼ੇਅਰ ਕਰੋ ਕਿ ਜਿਹੜੇ ਦੁਮਾਲਾ ਸਾਹਿਬ ਸਿੱਖਣਾ ਚਾਹੁੰਦੇ ਆ ਉਹ ਸਿੱਖ ਸਕਣ ਦੇਖ ਕੇ।
ਹੁਣ ਮੇਰੀ ਇੱਕ ਬੇਨਤੀ ਪ੍ਰਵਾਨ ਕਰਿਓ ਕਿ ਜੋ ਮੇਨ ਦੁਮਾਲਾ ਸਾਹਿਬ ਆ, ਉਹ ਇਸ ਤੋਂ ਅਗਲੀ ਵੀਡੀਓ 'ਚ ਚੌਵੀ ਘੰਟਿਆਂ ਬਾਅਦ ਤੁਹਾਨੂੰ ਇਸੇ YouTube channel 'ਤੇ ਮਿਲ ਜੇਗੀ। ਚੈਨਲ ਸਬਸਕ੍ਰਾਈਬ ਕਰ ਲਿਓ। ਵੀਡੀਓ ਵੱਡੀ ਹੋਣ ਕਰਕੇ ਇਸ ਕਰਕੇ ਮੈਂ ਦੋ ਪਾਰਟਸ ਦੇ ਵਿੱਚ ਇਹਨੂੰ ਬਣਾਇਆ ਆ, ਤਾਂ ਕਿ ਜਿਹੜੇ ਬੰਦੇ Bunga sahib ਵੱਖਰਾ ਸਿੱਖਣਾ ਚਾਹੁੰਦੇ ਆ, ਉਹ ਵੱਖਰਾ ਦੇਖ ਕੇ ਸਿੱਖ ਸਕਣ ਤੇ ਈਜ਼ੀਲੀ ਸਿੱਖ ਸਕਣ ਤੇ ਟਾਈਮ ਵੀ ਓਨਾ ਕੁ ਹੀ ਲੱਗੇ ਉਹਨਾਂ ਨੂੰ।